ਹਾਈ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਵਿੱਚ। ਮੈਂ ਤੁਹਾਡਾ ਕਮਲਪ੍ਰੀਤ ਸਿੰਘ। ਗਾਇਸ, ਮੈਂ ਉੱਠ ਕੇ ਨਹਾ ਲਿਆ ਸੀ ਨਾ ਸਵੇਰੇ ਸਵੇਰੇ। ਮੈਂ ਚਾਹ ਨਾਲ ਖਾਣ ਲੱਗਾ ਸੀ ਭੁਜੀਆ। ਚਾਹ ਆਪਣੀ ਮੁੱਕ ਗਈ ਪਹਿਲੇ, ਹੁਣ ਆਪਣੇ ਖਾਣ ਦੇ ਭੁਜੀਆ। ਗਾਇਸ, ਹੁਣ ਜਦੋਂ ਦੀਦੀ ਉੱਠਦੀ ਉਦੋਂ ਤੁਹਾਨੂੰ ਮਿਲਾਂਗੇ। ਗਾਇਸ, ਦੇਖੋ ਮੀਂਹ ਨਾਲ ਕਿੰਨੇ ਪੱਤੇ ਡਿੱਗੇ ਇੱਥੇ।
ਹੇ ਗਾਇਸ, ਮੈਂ ਵੀ ਉੱਠ ਗਈ ਸੀਗੀ। ਮੈਂ ਤੁਹਾਡੀ ਜਸਨੀਤ ਕੌਰ। ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਸਾਰਾ ਕੁਝ। ਇੱਥੇ ਦੇਖੋ, ਆਪਣਾ ਕਤੂਰਾ ਆ ਕੇ ਬਹਿ ਗਿਆ। ਆਪਾਂ ਤੁਹਾਨੂੰ ਦਿਖਾਇਆ ਸੀ ਕਿ ਆਪਾਂ ਉਹਨਾਂ ਨੂੰ ਦੁੱਧ ਵੀ ਸਵੇਰ ਨੂੰ ਪਾਉਂਦੇ ਆ। ਆਪਾਂ ਜਦੋਂ ਦੁੱਧ ਦਿੱਤਾ, ਉਸ ਤੋਂ ਬਾਅਦ ਇੱਥੇ ਆ ਕੇ ਪੈ ਗਿਆ। ਦੇਖੋ ਤੁਸੀਂ, ਇੱਕ ਠੰਡਾ ਮੌਸਮ ਆ, ਦੇਖੋ ਫੈਲਾ ਹੁੰਦਾ ਹੀ ਨਹੀਂ।
ਗਾਇਸ, ਮੀਂਹ ਪੈਂਦਾ ਸੀ ਪਹਿਲੇ।
ਇਸ ਲਈ ਉਹਨੂੰ ਫਿਰ ਠੰਡ ਲੱਗਦੀ ਸੀ, ਉਹ ਇੱਥੇ ਆ ਕੇ ਬਹਿ ਗਿਆ। ਦੇਖੋ ਤੁਸੀਂ, ਆਹ ਮੇਰੀ ਨਿੱਕੀ ਭੈਣ। ਕੱਲ ਮਾਸੀ ਜੀ ਹੁਣੀ ਚਲੇ ਗਏ ਸੀ, ਫੇਰ ਕਹਿੰਦੇ ਮੈਂ ਵੀ ਰਹਿਣਾ ਵਾ।
ਹੈਲੋ।
ਆਪਣੇ ਅੱਜ ਠੰਡਾ ਮੌਸਮ ਆ, ਦੇਖੋ ਤੁਸੀਂ, ਹਵਾ ਚੱਲਦੀ ਪਈ ਆ। ਅੱਜ ਏਦਾਂ ਹੀ ਮੌਸਮ ਆ, ਬੜਾ ਵਧੀਆ ਘੈਂਟ। ਗਾਇਸ, ਦੇਖੋ ਮੌਸਮ ਕਿੰਨਾ ਘੈਂਟ।
ਗਾਇਸ, ਮੌਸਮ ਦੇਖੋ।
ਦੇਖੋ ਤੁਸੀਂ, ਅੱਜ ਬੜਾ ਠੰਡਾ ਮੌਸਮ ਆ। ਦੇਖੋ, ਹਵਾ ਚੱਲਦੀ ਪਈ ਆ।
ਤੁਕੇ ਨਾਲ ਮੀਂਹ ਵੀ ਆ।
ਗਾਇਸ, ਹਵਾ ਚੱਲਦੀ ਕਿਤੇ ਵਧੀਆ ਪੂਰੀ।
ਗਾਇਸ, ਦੇਖੋ ਇੱਥੇ ਹਰਿਆਲੀ ਹਰਿਆਲੀ, ਬੜਾ ਸੋਹਣਾ ਮਾ ਮੌਸਮ ਵੀ ਇੱਕ ਬੜਾ ਸੋਹਣਾ, ਇੱਕ ਮੀਂਹ ਪੈਣ ਦਿਆ ਵਾ। ਦੇਖੋ, ਇੱਥੇ ਆਪਣੇ ਮੱਕੀਆਂ ਉੱਗੀਆਂ ਵਾ।
ਭੱਲਾ।
ਆਹ ਦੇਖੋ, ਮੀਂਹ ਵੀ ਇੱਥੇ ਪੈਂਦਾ ਪਿਆ ਵਾ।
ਮੇਰੇ ਚੱਪਲਾਂ ਡੱਗ ਗਿਆ ਥਾ।
ਗਾਇਸ, ਹੁਣ ਮੈਂ ਵੀ ਨਹਾ ਲਿਆ ਸੀਗਾ। ਮੁਸਕਾਨ ਨੇ ਮੁਸਕਾਨ ਨੇ ਸਿਰ ਵੀ ਵਾਹ ਲਿਆ। ਮੈਂ ਹਜੇ ਉਹ ਹੋਣਾ ਵਾ ਹੁਣ। ਗਾਇਸ, ਹੁਣ ਮੈਂ ਸਿਰ ਵਹਾਉਂਦੀ ਆ, ਦੇਖੋ ਤੁਸੀਂ।
ਵਧੀਆ ਤੁਹਾਨੂੰ ਗਾਣਾ ਸੁਣਿਆ। ਇੱਧਰ ਕੋਠਾ, ਉੱਧਰ ਕੋਠਾ, ਪਿਛਲਾ ਕੋਠਾ ਚੋ ਪਿਆ, ਸੱਸ ਗਈ ਬਾਜ਼ਾਰ, ਸੋਲਾਂ ਲੋ ਪਿਆ।
ਮੁਸਕਾਨ, ਹੋਰ ਹੁੰਦਾ। ਗਾਇਸ, ਹੁਣ ਆਪਾਂ ਹੈਂਡ ਵਾਸ਼ ਕਰਨ ਲੱਗਿਆ ਕਿਉਂਕਿ ਆਪਾਂ ਸਿਰ ਵੀ ਵਹਾ ਲਿਆ, ਨਹਾ ਵੀ ਲਿਆ ਸੀਗਾ, ਕਿਉਂਕਿ ਬਾਅਦ ਵਿੱਚ ਆਪਾਂ ਆਲੂ ਦੇ ਪਰੌਂਠੇ ਲਾਉਣੇ ਆ, ਕਿਉਂਕਿ ਅੱਜ ਮੌਸਮ ਵੀ ਬੜਾ ਵਧੀਆ ਵਾ, ਇਸ ਲਈ ਅੱਜ ਆਪਾਂ ਬਾਅਦ ਚ ਆਲੂ ਵੀ ਛਿੱਲਾਂਗੇ। ਪਹਿਲਾਂ ਹੈਂਡ ਵਾਸ਼ ਕਰ ਲਈਏ ਹੁਣ। ਗਾਇਸ, ਇੱਥੇ ਵਾਸ਼ ਬੇਸਿਨ ਬਾਹਰ ਹੈ ਨਾ, ਇਸ ਲਈ ਫਿਰ ਉਹ ਪੱਤੇ ਆ ਕੇ ਡੱਗ ਜਾਂਦੇ। ਦੇਖੋ ਤੁਸੀਂ। ਆਇਆ ਮੁਸਕਾਨ, ਹੁਣ ਆਪਾਂ ਬਾਅਦ ਚ ਆਲੂ ਵੀ ਛਿੱਲਣੇ, ਹੈਂਡ ਵਾਸ਼ ਤੂੰ ਵੀ ਕਰ ਲਾ। ਹੋ ਗਏ, ਚੱਲ ਤੁਰ ਚੱਲੀਏ। ਗਾਇਸ, ਦੇਖੋ ਆਪਣੇ ਆਲੂ ਆ ਗਏ ਆ। ਹੁਣ ਆਪਾਂ ਆਲੂ ਛਿੱਲਦੇ ਆ। ਮੁਸਕਾਨ ਦੇਖੋ, ਕਹਿੰਦੀ ਕਰ ਦੇ, ਇੱਕ ਹੋਰ ਦੇ ਦੋ। ਮੁਸਕਾਨ, ਤੂੰ ਵੀ ਹੱਥ ਨਹੀਂ ਕਰਨੇ?
ਹਾਂ।
ਹਾਂ। ਗਾਇਸ, ਜਿੱਥੋਂ ਕਿ ਨਹੀਂ ਕਰ ਦੇਣਾ, ਉਹ ਹੱਥ ਨਾਲ ਹੱਥ ਦੇ ਕੇ ਉੱਥੋਂ ਆਪਾਂ ਕਰ ਦੇਣਾ ਕਰਨੀ ਆ।
ਕਮਲ।
ਵੀਰੇ, ਤੂੰ ਵੀ ਕਰਾ ਲਾ ਕੋਹ। ਪਰੌਂਠੇ ਖਾਣੇ ਆ?
ਨਹੀਂ।
ਸਿੰਪਲ ਰੋਟੀ ਖਾਣੀ?
ਮੈਂ ਤੇ ਹੋਟਲ ਚੋਂ ਖਾ ਕੇ ਆਉਣਾ।
ਹੋਟਲ ਇੱਥੇ ਕਿਹੜਾ ਵਾ?
ਹੈਗਾ ਵਾ ਬਰਿਸਤਾ।
ਤਾਂ ਕਿਹੜਾ? ਉਹ ਤਾਂ ਆਪਣੇ ਆ ਉੱਧਰ।
ਸੁਲਤਾਨਪੁਰ। ਇਹ ਜਲੰਧਰ ਕਿੰਨੇ ਹੋ ਉਹ ਹੈ ਹੀ।
ਜਲੰਧਰ ਜਾਊਂਗਾ ਪਹਿਲਾਂ ਨਾ ਤੂੰ ਸੌ ਰੁਪਏ ਦਾ ਤੇਲ ਫੂਕ ਕੇ।
ਦੋ ਦਾ ਕੀ, ਦੋ ਮਿੰਟ ਲੱਗਣੇ ਆ, ਲਾਂਬੜੇ ਕੁਛ ਖਾ ਲਿਆ ਇਹ। ਗਾਇਸ, ਮੈਂ ਪਿਆਜ਼ ਕਰਦਾ ਪਿਆ ਵਾਂ ਹਨਾ, ਦੀਦੀ ਹੁਣੇ ਆਲੂ ਕਰਦੇ। ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਆ ਹਨਾ, ਫਿਰ ਇਸ ਕਰਕੇ ਮੈਂ ਕਿਹਾ ਮੈਂ ਵੀ ਹੈਲਪ ਕਰਾਉਣਾ, ਮੇਰੇ ਤੋਂ ਬਗੈਰ ਇਹਨਾਂ ਦਾ ਕੁਛ ਹੋਣਾ ਨਹੀਂਗਾ। ਤੁਸੀਂ ਗਾਇਸ ਮੇਰੀ ਕਟਿੰਗ ਵੀ ਵੇਖਿਓ ਪਿਆਜ਼ਾਂ ਦੀ।
ਗਾਇਸ, ਆਪਾਂ ਵੀ ਹੌਲੀ ਹੌਲੀ ਕਰਾਂਗੇ ਹੁਣ।
ਗਾਇਸ, ਮੈਂ ਕਿਹਾ ਤੇ ਤੇਜ਼ ਤੇਜ਼ ਕਰ ਲਓ ਥੋੜਾ ਬਹੁਤਾ, ਇਹ ਤੇ ਗਾਇਸ ਕਰਦੇ ਨੀ ਤੇਜ਼।
ਗਾਇਸ, ਵੀਰੇ ਨੂੰ ਜਦ ਸ਼ੀਸ਼ੇ ਦੀ ਭੁੱਖ ਲੱਗ ਜਾਂਦੀ ਹੁੰਦੀ ਆ, ਵੀਰੇ ਨੂੰ ਸਵੇਰ ਨੂੰ ਫਿਰ ਰੋਟੀ ਦੇਣੀ ਪੈਂਦੀ ਹੁੰਦੀ, ਇਸ ਲਈ ਹੁਣ ਆਪਾਂ ਤੜਕੇ ਤੜਕੇ ਹੀ ਖਾ ਲਾਂਗੇ।
ਗਾਇਸ, ਆਪਣੀ ਕਟਿੰਗ ਵੇਖ ਲਿਓ। ਗਾਇਸ, ਕਮੈਂਟਾਂ 'ਚ ਜ਼ਰੂਰ ਦੱਸਿਓ ਮੇਰੇ ਪਿਆਜ਼ ਕਿੱਦਾਂ ਦੇ ਕਟਿੰਗ ਕਰਦਾ ਪਿਆ ਵਾ।
ਗਾਇਸ, ਇੱਥੇ ਆਪਾਂ ਜਦੋਂ ਵੀਡੀਓ ਬੰਦ ਕਰ ਦਿੰਦੇ ਆ ਨਾ, ਡੱਡੂ ਨੂੰ ਪਤਾ ਨੀ ਕੀ ਹੋ ਜਾਂਦਾ। ਇੱਕ ਡੱਡੂ ਆ ਪਿੱਛੇ ਇਹਦੇ ਅਹ, ਦੂਜੇ ਦੇ ਵੀਰੇ ਕੀ ਡਰਮ ਦੇ ਪਿੱਛੇ, ਉਹ ਬਾਅਦ ਚੋਂ ਆਵਾਜ਼ਾਂ ਹੀ ਕੱਢਣ ਲੱਗ ਜਾਂਦਾ ਹੁੰਦਾ ਵਾ ਡੱਡੂ।
ਡਰਮ। ਲੱਗਦਾ ਡੱਡੂ ਵੀ vlog ਵੇਖਦਾ ਸਾਡੇ।
ਇਹ ਆਲੂ ਸਾਨੂੰ ਲੋਨ ਟਿੱਡਾ ਹੀ ਹੋ ਗਿਆ ਵੇ ਤੋਂ।
ਬਸ ਹੋ ਗਿਆ ਹੁਣ ਤਾਂ। ਟਿੱਡਾ ਹੀ ਤੂੰ ਟਿੱਡਾ ਹੀ ਕਰਨਾ ਸੀ। ਚੱਲ ਹੁਣ ਆ ਜਾ ਕਮਲ ਭਾਣਾ ਕਰਾ ਦਈਏ ਮੈਂ ਹੈਲਪ।
ਆਹੋ।
ਹੁਣ ਮੈਂ ਵੀ ਬੜਾ ਤੇਜ਼ ਕਰਦਾ ਕੰਮ।
ਇਹ ਸੋਚਿਆ ਸਾਨੂੰ ਮੈਂ ਦੇਖਾ ਤਾਂ।
ਮੈਂ ਇਹ ਚੱਕ ਕੇ ਪਾਉਣ ਲੱਗਾ ਦੂਸਰੀ ਪਲੇਟ। ਹਾਂ, ਇਹ ਗੱਲ।
ਗਾਇਸ, ਮੁਸਕਾਨ ਨੇ ਕਿੰਨੇ ਆਲੂ ਪਹਿਲਾਂ ਵੇਸਟ ਕਰਤੇ, ਇੰਨੇ ਇੰਨੇ ਕਹੀ ਜਾ, ਮੇਰੇ ਤੋਂ ਟਿੱਡਾ ਕੀ ਰਹਿ ਗਿਆ, ਟਿੱਡਾ ਕੀ ਰਹਿ ਗਿਆ। ਗਾਇਸ, ਆਪਾਂ ਆਲੂ ਛਿੱਲ ਲਏ ਸੀਗੇ, ਹੁਣ ਵੀਰੇ ਦੀ ਹੈਲਪ ਕਰਾਉਂਦੇ ਪਏ ਆ ਪਿਆਜ਼ ਦੀ, ਕਿਉਂਕਿ ਆਪਾਂ ਨਾ ਮੰਮਾ ਹੁਣ ਬਿਜ਼ੀ ਆ, ਕੰਮ ਕਰਦੇ ਪਏ ਆ, ਤਾਂ ਆਪਾਂ ਸੋਚਿਆ ਕਿ ਚਲੋ ਆਪਾਂ ਵੀ ਹੈਲਪ ਕਰਾ ਦਾਂਗੇ। ਮੰਮਾ ਕਹਿੰਦੇ ਜੇ ਨਾ ਤੁਸੀਂ ਹੈਲਪ ਕਰਾਉਂਗੇ ਤਾਂ ਫੇਰ ਹੀ ਪਰੌਂਠੇ ਮਿਲਣੇ, ਨਹੀਂ ਤੇ ਨਹੀਂ ਮਿਲਣੇ।
ਉਹਨਾਂ ਨੇ ਕਹਿਣਾ ਇੱਦਾਂ ਦੇ ਕਰਦੇ ਲਾਲਚੀ।
ਗਾਇਸ, ਹੁਣ ਆਪਣੇ ਦੇਖੋ ਘਿਓ ਲੱਗਣ ਲੱਗਾ ਵਾ, ਪਰੌਠਾ ਵੀ ਬਾਅਦ ਚ ਪੱਕਣਾ। ਵਾਓ, ਯਮੀ, ਬੜਾ ਟੇਸਟ ਲੱਗਦਾ ਮੈਨੂੰ ਤਾਂ। ਤੁਸੀਂ ਵੀ ਕਮੈਂਟਾਂ 'ਚ ਦੱਸਿਓ ਕਿਹਨੂੰ ਕਿਹਨੂੰ ਆਲੂ ਵਾਲਾ ਪਰੌਠਾ ਵਧੀਆ ਲੱਗਦਾ ਵਾ।
ਗਾਇਸ, ਹੁਣ ਆਪਾਂ ਪਰੌਠਾ ਤਵੇ ਦੇ ਉੱਤੇ ਪਾਵਾਂਗੇ, ਮੰਮਾ ਪਾਉਣ ਲੱਗੇ ਆ। ਦੇਖੋ ਤੁਸੀਂ, ਯਮੀ, ਦੇਖਣ ਨੂੰ ਵੀ ਬੜਾ ਟੇਸਟੀ ਲੱਗਣ ਦਿਆ ਵਾ। ਹੁਣ ਆਪਾਂ ਵੀਰੇ ਦੀ ਪਲੇਟ ਡੈਕੋਰੇਟ ਕਰ ਦਈਏ, ਜਿੱਦਾਂ ਦਹੀਂ ਪਾ ਦਈਏ, ਘੇ ਪਾ ਦਈਏ, ਫਿਰ ਉਹਨੂੰ ਵੀਰੇ ਨੂੰ ਦੇਣੀ ਆ।
ਖਾਣ ਤੋਂ ਬੈਠ ਗਏ।
ਗਾਇਸ, ਹੁਣ ਆਪਾਂ ਚੱਲਣ ਲੱਗੇ ਆ। ਦੇਖੋ, ਪਿੰਕ ਪਿੰਕ ਜਿਹਾ ਲੱਗਦਾ ਪਿਆ ਵਾ, ਬੜਾ ਟੇਸਟੀ ਲੱਗਣ ਦਿਆ ਵਾ, ਯਮੀ। ਹੋਰ ਖਾ ਲਿਆ ਸੀ, ਰੱਖ ਲਿਆ ਸੀਗਾ। ਹੁਣ ਆਪਾਂ ਪਰੌਠਾ ਖਾਵਾਂਗੇ ਮੰਮਾ ਤੋਂ। ਪਰੌਠਾ ਵੀ ਆਪਣਾ ਰੈਡੀ ਹੋ ਗਿਆ ਵਾ, ਦੇਖੋ ਦੇਖੋ, ਗੋਲ ਹੀ ਐਨ। ਦੇਖੋ, ਆਪਣਾ ਪਰੌਠਾ ਵੀ ਰੈਡੀ ਆ, ਪਲੇਟ ਵੀ ਆਪਾਂ ਤਿਆਰ ਕਰ ਦਿੱਤੀ ਸੀ। ਹੁਣ ਆਪਾਂ ਵੀਰੇ ਨੂੰ ਦੇਣ ਜਾਂਦੇ ਆ, ਦੇਖਦੇ ਆ ਵੀਰਾ ਕੀ ਕਹੂਗਾ। ਤੈਨੂੰ ਪਰੌਠਾ ਕਿੱਦਾਂ ਦਾ ਲੱਗਾ?
ਮੈਂ ਤਾਂ ਹਜੇ ਖਾਧਾ ਹੀ ਨਹੀਂ, ਮੈਨੂੰ ਟੇਸਟ ਕਿੱਦਾਂ ਪਤਾ ਲੱਗੂਗਾ?
ਚੱਲ ਚੱਲ, ਖਾ ਖਾ ਖਾ।
ਗਰਮ ਹੁਆ।
ਲਿਆ, ਮੈਂ ਬੁਰਕੀ ਕਰ ਦਿੰਦੀ ਆ। ਹੁਣ ਤਾਂ ਮੈਂ ਕਰਤੀ।
ਗਾਇਸ, ਪਰੌਂਠਾ ਬਹੁਤ ਜ਼ਿਆਦਾ ਗਰਮ ਆ ਕਿਉਂਕਿ ਹਜੇ ਤੱਕ।
ਅਲਾ ਮੁਸਕਾਨ, ਲੈ ਲਾ।
ਮੈਂ ਦੀਦੀ ਜੀ ਬਹੁਤ।
ਗਾਇਸ, ਦੇਖੋ, ਬੜਾ ਟੇਸਟੀ ਆ, ਲੱਗਦਾ ਤਾਂ ਪਿਆ ਵਾ।
ਗਾਇਸ, ਯਾਰ ਬਹੁਤ ਜ਼ਿਆਦਾ ਟੇਸਟੀ ਹੈ ਪਰੌਂਠੇ। ਤੁਸੀਂ ਵੀ ਇੱਦਾਂ ਦੇ ਬਣਾ ਕੇ ਕਦੇ ਮੀਂਹ ਵਾਲੇ ਮੌਸਮ 'ਚ ਖਾ ਲਓ।
ਗਾਇਸ, ਗੈਸ ਤੇ ਰੱਖਦੇ ਆ ਪਰੌਂਠੇ, ਇਸ ਲਈ ਮੇਰੀ ਵਾਰੀ ਲਾਸਟ ਤੇ ਆਈ, ਪਹਿਲਾਂ ਵੀਰੇ ਦੇ ਲਈ, ਫਿਰ ਇਸ ਤੋਂ ਬਾਅਦ ਮੁਸਕਾਨ। ਹੁਣ ਮੇਰੀ ਵਾਰੀ ਆ ਗਈ। ਮੈਂ ਕਿਹਾ ਮੈਨੂੰ ਵੀ ਜਦੋਂ ਭੁੱਖ ਲੱਗੀ ਪਈ ਆ, ਹੁਣ ਮੈਂ ਵੀ ਖਾਣ ਲੱਗੀ ਆ। ਹੁਣ ਆਪਾਂ ਘੇ ਰੱਖ ਦਿੱਤਾ ਪਰੌਂਠੇ ਤੇ, ਕਿਉਂਕਿ ਆ ਪਿਘਲ ਜਾਵੇ, ਫਿਰ ਇਸ ਲਈ ਬਾਅਦ ਚੋਂ ਖਾਵਾਂਗੇ।
ਸ਼ਾਮ ਨੂੰ।
ਨਹੀਂ ਨਹੀਂ। ਗਾਇਸ, ਦੇਖੋ, ਹੁਣ ਵੀਰਾ ਛਾਣ ਬੁਰਾ ਵੇਚਣ ਚੱਲਾ ਵਾ। ਦੋ ਕੀ ਆ ਰੋਟੀਆਂ ਵੀ ਦੇਖੋ।
ਗਾਇਸ, ਕਬਾੜ ਵੇਚ ਕੇ ਪੰਜ ਰੁਪਏ ਮਿਲੇ ਆਪਾਂ ਨੂੰ। ਇਹ ਆਪਣਾ ਹੋ ਗਿਆ ਸ਼ਾਮ ਦੇ ਬਿਸਕੁਟ ਦਾ ਇੰਤਜ਼ਾਮ। ਹੁਣ
ਗਾਇਸ, ਆਪਾਂ ਖਾਣਾ ਵੀ ਖਾ ਲਿਆ, ਸ਼ਾਮ ਬੁਰਾ ਵੀ ਵੇਚਤਾ। ਹੁਣ ਆਪਾਂ ਲੁਕਣ ਮੀਟੀ ਖੇਡਣ ਲੱਗਿਆ। ਮੈਂ ਵਾਰੀ ਦੇਣ ਲੱਗੀ ਆ, ਇਹ ਦੋਵੇਂ ਵੀਰਾ ਤੇ ਅਹ, ਮੁਸਕਾਨ ਲੁਕੂਗੀ। ਹੁਣ ਮੈਂ ਵਾਰੀ ਦੇਣ ਲੱਗੀ ਆ। ਮੁਸਕਾਨ, ਕਿੰਨੇ ਕਿੰਨੇ ਮੈਂ?
ਇੰਨਾ।
ਗਾਇਸ, ਦੇਖੋ, ਇਹ ਕਹਿੰਦੇ ਚਾਰ ਹੀ ਗਿਣਨੇ ਆ। ਮੈਂ ਪੰਜਾਹ ਗਿਣ ਕੇ ਫਿਰ ਅੰਦਰ ਦੇਖੂੰਗੀ ਕਿੱਥੇ ਲੁਕੂ ਲੁਕੇ ਹੋਊਗੇ। ਹੁਣ ਮੇਰੇ ਸਿਰ ਵਾਰੀ ਆ ਤਾਂ ਹੁਣ ਦੋ, ਤਿੰਨ, ਚਾਰ, ਪੰਜ ਕਹਿੰਦੇ ਸੀ। ਹੁਣ ਆਪਾਂ ਇਹਨਾਂ ਨੂੰ ਲੱਭਦੇ ਕਿੱਥੇ ਲੁਕੇ ਹੋਊਗੇ। ਆਪਾਂ ਗੱਦੇ ਦੇ ਪਿੱਛੇ ਦੇਖਦੇ ਆ ਕਿ ਆਪਣਾ ਗੱਦੇ ਦੇ ਪਿੱਛੇ ਹੋਇਆ।
ਮੈਂ ਪਹਿਲੇ ਕਹਿ
ਹੁਣ ਵੀਰੇ ਦੀ ਵਾਰੀ ਆ ਗਈ, ਮੈਂ ਲੁਕਣ ਲੱਗੀ ਆ।
ਤਿੰਨ, ਚਾਰ, ਪੰਜ, ਛੇ ਆ ਗਿਆ।
S S D S S D S S D S Muskan.
Guys, ਮੈਨੂੰ ਲੱਭ ਲਿਆ ਸੀਗਾ, ਦੇਖ ਲਓ, ਮੈਂ ਤਾਂ ਲੱਭੀ ਜਾਂਦੀ ਵਿਚਾਰੀ। ਕਮਰੇ ਦੇ ਵਿੱਚ ਨਹੀਂ ਲੁ ਲੁਕੇਗੀ, ਉਹ ਦੂਸਰੇ ਕਮਰੇ ਦੇ ਵਿੱਚ ਲੁਕੀ। ਚੀਨ ਕਰਨੇ ਜਗ੍ਹਾ ਉਹਨੂੰ ਪਤਾ ਲੱਗਦਾ ਵਾ। ਹੁਣ ਦੇਖ ਗਾਇਸ, ਵੀਰੇ ਨੂੰ ਪਤਾ ਹੀ ਲੱਗ ਗਿਆ, ਪਲਾਨ ਪੋਪਟ ਹੋ ਗਿਆ। ਆਇਆ ਤੈਨੂੰ ਮੈਂ ਦੱਸਾਂ।
ਮੈਂ ਰਸਤਾ ਫਰੀ ਗਈ ਗਾ।
ਗਾਇਸ, ਅੱਜ ਸਾਡੀ ਮਾਸੀ ਜੀ ਹੁਣੇ ਆਏ ਸੀਗੇ, ਆਪਾਂ ਅੱਜ ਪਕੌੜੇ ਬਣਾਏ ਸੀਗੇ।
ਗਾਇਸ, ਹੁਣ ਆਪਾਂ ਪਕੌੜੇ ਖਾਵਾਂਗੇ ਹਨਾ, ਨਾਲ ਨਾਲ ਤੁਹਾਨੂੰ ਦਿਖਾਵਾਂਗੇ।
ਮਾਸੀ ਜੀ ਸਾਨੂੰ ਪੈਸੇ ਦੇ ਕੇ ਗਏ, ਦੇਖੋ ਤੁਸੀਂ। ਮਾਸੀ ਜੀ ਚਲ ਗਏ ਸੀਗੇ, ਮੇਰੇ ਮਾ- ਉਹ ਵੱਡੀ ਦੀਦੀ ਤੇ ਛੋਟਾ ਭਰਾ ਰਹਿ ਪਏ ਸੀਗੇ, ਕਹਿੰਦੇ ਅਸੀਂ ਰਹਿਣਾ ਵਾ। ਹੁਣ ਆਪਾਂ ਚੀਜ਼ੀ ਲੈਣ ਜਾਵਾਂਗੇ, ਚੀਜ਼ ਲੈ ਕੇ ਬਾਅਦ ਚ ਤੁਹਾਨੂੰ ਦਿਖਾਉਂਦੇ ਆ। ਗਾਇਸ, ਆਪਾਂ ਚੀਜ਼ਾਂ ਲੈ ਕੇ ਆਈ, ਮੈਂ ਲੈ ਕੇ ਆਈ ਹਾਂ ਲੀਚੀ ਦਾ ਜੂਸ ਤੇ ਨਾਲ ਬਲੂ ਲੇਜ਼, ਮੈਂ ਫਲਸ।
ਮਾਜਾ।
ਹੁਣ ਆਪਾਂ ਪਿਆਜ਼ ਕਰਦੇ ਪਏ ਆ। ਵੱਡਾ ਵੀਰਾ ਕਹਿੰਦਾ ਆਪਾਂ ਸ਼ਾਹੀ ਪਨੀਰ ਖਾਣਾ ਵਾ, ਇਸ ਲਈ ਆਪਾਂ ਗ੍ਰੇਵੀ ਕਰਨੀ ਆ। ਹੁਣ ਆਪਾਂ ਉਹ ਪਿਆਜ਼ ਕਰਨ ਦੇ ਆ। ਗਾਇਸ, ਦੇਖੋ ਇਹ ਸ਼ੂਸ਼ ਮੱਕੀ ਖੇਡਦੇ ਪਏ ਆ। ਅੱਜ ਦੋਵੇਂ ਜਣੇ ਇਕੱਠੇ ਹੋਏ ਆ, ਦੇਖੋ ਸ਼ਰਾਰਤਾਂ ਹੀ ਕਰਾ ਲਓ ਇਹਨਾਂ ਤੋਂ। ਦੇਖੋ ਕਲਾਬਾਜ਼ੀਆਂ ਹੀ ਲਾਈ ਜਾਂਦੇ ਆ ਦੋਵੇਂ ਜਾਣੇ।
ਤੇ ਸਾਨੂੰ ਉਹ ਸਾਹ ਚੜ ਗਿਆ ਵਾ, ਖੇਡ ਕੇ ਆ ਗਏ।
ਗਾਇਸ, ਅਸੀਂ ਫੇਰ ਖੇਲਣ ਚੱਲੇ ਆ। ਨਹੀਂ ਭੱਜ, ਮੈਂ ਤੈਨੂੰ ਫੜਨਾ।
ਰੁਕ ਜਾ ਭਰਾ, ਸਾਹ ਸੂ ਲੈਣ ਦੇ।
ਭੁੱਜ ਲੋ ਨਿਕਲ ਜਾਂਦੇ, ਅੱਧਾ ਘੰਟਾ ਰਹਿ ਮੈਂ। ਮੈਂ ਤਿੰਨ ਕਿੰਨੇ? ਇੱਕ ਦੋ ਤਿੰਨ। ਬਿਜਲੀ ਨਹੀਂ ਕੜਕੀ। ਗਾਇਸ, ਦੇਖੋ ਇੱਡੀ ਦੂਰ ਤੇ ਹੀ ਜਾਈ ਜਾਂਦੇ ਆ। ਦੇਖੋ ਫੜ ਲਿਆ ਹੁਣ ਅਵੀ ਨੇ ਵੀਰੇ ਨੂੰ। ਹੁਣ ਆ ਇੱਥੇ ਭੰਗ ਦੇ ਪਿੱਛੇ ਹੋ ਗਏ ਆ। ਦੇਖੋ ਮੁਸਕਾਨ ਵੀ ਝਾੜੂ ਫੇਰਦੀ ਆ। ਦੇਖੋ ਕਹਿੰਦੀ ਪਾਣੀ ਡੋਲੋ। ਸਵੇਰੇ ਵੀ ਇਹਨੇ ਫੇਰਿਆ ਸੀਗਾ, ਕਹਿੰਦੀ ਪੱਤੇ ਕਰਨੇ ਆ ਪੱਤੇ। ਦੇਖੋ ਫੇਰ ਉਦਾਂ ਹੀ ਆ, ਕਿਉਂਕਿ ਤੁਹਾਨੂੰ ਵੀ ਪਤਾ ਅੱਜ ਮੀਂਹ ਕਣੀ ਵਾਲਾ ਮੌਸਮ ਸੀਗਾ।
ਗਾਇਸ, ਮਸਤੀ ਕਰਕੇ ਹੁਣ ਮਸਤੀ ਮਸਤੀ ਕਰਕੇ ਆਪਾਂ ਨੂੰ ਲੱਗ ਗਈ ਹੁਣ ਭੁੱਖ। ਹੁਣ ਆਪਾਂ ਖਾਣਾ ਖਾਵਾਂਗੇ ਖਾਣਾ। ਗਾਇਸ, ਬਹੁਤ ਜ਼ਿਆਦਾ ਟੇਸਟੀ ਆ ਸ਼ਾਹੀ ਪਨੀਰ ਔਰ ਚੌਲ, ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਚੱਲ ਕਰਦੇ ਬੰਦ।
ਵੀਰੇ ਨੇ ਖਾਣਾ ਖਾ ਲਿਆ ਸੀਗਾ, ਮੈਨੂੰ ਨਹੀਂ ਭੁੱਖ ਗਈ, ਇਸ ਲਈ ਹੁਣ ਮੈਂ ਨਹੀਂ ਖਾਣਾਗਾ। ਹੁਣ ਆਪਾਂ ਨੂੰ ਆਉਣ ਲੱਗ ਗਈ ਸੀ ਨੀਂਦ। ਜੇਕਰ ਤੁਹਾਨੂੰ vlog ਵਧੀਆ ਲੱਗਿਆ ਹੋਵੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨਾਲ ਦੀ ਨਾਲ ਸਬਸਕ੍ਰਾਈਬ ਕਰ ਦਿਓ। ਬਾਏ ਦੋਸਤੋ, ਆਪਾਂ ਮਿਲਾਂਗੇ ਤੁਹਾਨੂੰ ਨੈਕਸਟ vlog ਦੇ ਵਿੱਚ।